ਘਰ ਆਪਾਂ ਬਹੁਤ ਵਧੀਆ ਰੇਟ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਡਿਮਾਂਡ ਜਿਹੜੀ ਇਹਨਾਂ ਨੇ ਕੀਤੀ ਆ ਸੱਤ ਲੱਖ ਰੁਪਏ ਕੀਤੀ ਆ। ਬਾਕੀ ਕਹਿੰਦੇ ਸੀਗੇ ਮਾਲਕ ਘਾਟਾ ਵਾਧਾ ਬਹਿ ਕੇ ਕਰ ਲਾਂਗੇ। ਜਗ੍ਹਾ ਵਾਫਰ ਆਪਾਂ ਨੂੰ ਮਿਲ ਜੂਗੀ। ਬਾਕੀ ਤੁਸੀਂ ਦੇਖੋਗੇ ਵੀਡੀਓ ਤੁਹਾਨੂੰ ਵਧੀਆ ਲੱਗੂਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲ ਵੀ ਘਰ ਕੋਠੀ ਮਕਾਨ ਆ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ WhatsApp number screen ਤੇ ਮਿਲ ਗਿਆ ਹੋਊਗਾ ਤੁਹਾਨੂੰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈ ਭੇਜੋ ਆਪਣੇ ਕੋਲੇ, ਵੀਡੀਓ ਫਰੀ ਦੇ ਵਿੱਚ ਆਪਾਂ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਮਾ ਸਸਤਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਸਿਰਫ ਸੱਤ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਜਿਹੜੀ ਇਹ ਡਿਮਾਂਡ ਹੈ ਕੋਈ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ ਜੀ। ਤੇ ਹਰ ਰੋਜ਼ ਤੁਹਾਨੂੰ ਪਤਾ ਹੀ ਹੈ ਜੀ, ਮੈਂ ਪੁੱਛਦਾ ਹੁੰਦਾ ਹਰ ਵੀਡੀਓ 'ਚ ਵੀ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੰਨੇ ਰੇਟ ਦੇ ਵਿੱਚ ਘਰ ਕੋਠੀ ਮਕਾਨ ਚਾਹੀਦਾ। ਤੁਸੀਂ ਬਹੁਤ ਜ਼ਿਆਦਾ ਕਮੈਂਟ ਕੀਤੇ ਸੀਗੇ, ਤੁਹਾਡੇ ਕਮੈਂਟਾਂ ਨੂੰ ਮੈਂ ਦੇਖ ਕੇ ਲੈ ਕੇ ਪਹੁੰਚਿਆ ਇਹ ਵੀਡੀਓ, ਇਹ ਘਰ। ਤੇ ਜਿਹੜੀ ਸਾਹਮਣੇ ਤੁਸੀਂ ਇਹ ਵੀਡੀਓ 'ਚ ਜਗ੍ਹਾ ਦੇਖੀ ਇਹ ਵੀ ਇਹਨਾਂ ਦੀ ਹੈ ਤੇ ਘਰ ਵੀ ਇਹਨਾਂ ਦਾ ਹੈ। ਦੋਵੇਂ ਚੀਜ਼ਾਂ ਦਾ ਜਿਹੜਾ ਰੇਟ ਇਹਨਾਂ ਨੇ ਮੰਗਿਆ ਸੱਤ ਲੱਖ ਰੁਪਈਆ ਮੰਗਿਆ ਗਾ। ਤੁਹਾਨੂੰ ਜਗ੍ਹਾ ਮੈਂ ਕਨਫਰਮ ਕਰਵਾ ਦਿੰਦਾ ਜੀ। ਜਿਹੜੀ ਘਰ ਦੀ ਜਗ੍ਹਾ ਹੈ ਉਹ ਤਾਂ ਛੇ ਮਰਲੇ ਹੈ, ਜਿਹੜੀ ਬਾਹਰ ਜਗ੍ਹਾ ਪਈ ਹੈ ਸਾਹਮਣੇ ਘਰ ਦੀ ਉਹ ਪੰਜ ਮਰਲੇ ਹੈ। ਟੋਟਲ ਹੋ ਗਈ ਛੇ ਪੰਜ ਗਿਆਰਾਂ ਜੀ, ਗਿਆਰਾਂ ਮਰਲੇ ਟੋਟਲ ਆਪਾਂ ਨੂੰ ਜਗ੍ਹਾ ਮਿਲ ਜੂਗੀ ਤੇ ਡਿਮਾਂਡ ਸੱਤ ਲੱਖ ਰੁਪਈਆ। ਤੁਸੀਂ ਜਾ ਕੇ ਦੇਖਣਾ ਹੋਵੇ ਘਰ ਜਾਂ ਜਗ੍ਹਾ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਘਰ ਵੀ ਠੀਕ ਬਣਿਆ ਹੋਇਆ, ਥੋੜ੍ਹਾ ਜਿਹਾ ਪੁਰਾਣਾ ਤਾਂ ਹੈ ਜ਼ਰੂਰ, ਪਰ ਘਰ ਵਧੀਆ। ਬਾਕੀ ਜਗ੍ਹਾ ਬਹੁਤ ਜ਼ਿਆਦਾ ਆਪਾਂ ਨੂੰ ਮਿਲ ਰਹੀ ਹੈ ਜੀ। ਤੇ ਤੁਹਾਨੂੰ ਵੀਡੀਓ ਆਪਾਂ ਦਿਖਾ ਰਹੇ ਹਾਂ, ਸਾਰਾ ਕੁਛ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਲਾਈਟ ਵਗੈਰਾ ਸਾਰਾ ਕੁਛ ਹੈਗਾ ਗਾ। ਤੇ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਵਧੀਆ ਕਮਰੇ ਬਣੇ ਹੋਏ ਨੇ ਤੇ ਵਧੀਆ ਰਸੋਈ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਤੇ ਵਿਹੜਾ ਜਿਹੜਾ ਤੁਸੀਂ ਦੇਖਿਆ ਕਾਫੀ ਡਬਲ ਆਪਾਂ ਨੂੰ ਮਿਲ ਜੂਗਾ, ਬਾਥਰੂਮ ਵਗੈਰਾ ਮਿਲ ਜੂਗਾ। ਤੇ ਕਮਰਿਆਂ ਦੇ ਅੰਦਰ ਨੀਚੇ ਆਪਾਂ ਨੂੰ ਵਧੀਆ ਫਰਸ਼ ਲੱਗਿਆ ਹੋਇਆ ਮਿਲ ਜਾਊਗਾ, ਜੋੜੀਆਂ ਜੱਪਾਂ ਸਾਰਾ ਕੁਛ ਆਪਾਂ ਨੂੰ ਵਧੀਆ ਮਿਲੂਗਾ ਜੀ। ਰੇਟ ਸੱਤ ਲੱਖ ਰੁਪਈਆ ਡਿਮਾਂਡ ਕੀਤੀ ਹੈ, ਘਾਟਾ ਵਾਧਾ ਹੋ ਜਾਊਗਾ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜਾ ਕੇ, ਤੁਹਾਨੂੰ ਪਸੰਦ ਜੇ ਆਇਆ ਤਾਂ ਮਾਲਕ ਦਾ ਜਿਹੜਾ ਏਰੀਆ, ਪਿੰਡ ਤਾਂ ਇਹਨਾਂ ਦਾ ਹੈਗਾ ਰੱਤਾ ਖੇੜਾ ਬਾਜਾ ਕੋਤਵਾਲ, ਫਿਰੋਜ਼ਪੁਰ ਇਹਨਾਂ ਨੂੰ ਬਾਈ ਤੇਈ ਕਿਲੋਮੀਟਰ ਰਹਿ ਜਾਂਦਾ ਤੇ ਜੀਰਾ ਵੀ ਇੰਨਾ ਕਿ ਜੀਰਾ ਰਹਿੰਦਾ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਸੱਤ ਲੱਖ ਰੁਪਈਆ ਡਿਮਾਂਡ ਕੋਈ ਜ਼ਿਆਦਾ ਨਹੀਂ ਹੈਗੀ। ਘਰ ਵੀ ਤੁਸੀਂ ਦੇਖ ਲਓ ਵਧੀਆ ਤੇ ਘਰ ਨੂੰ ਗਲੀ ਵੀ ਵਧੀਆ ਲੱਗਦੀ ਹੈ। ਤੇ ਕਿਸੇ ਨੂੰ ਵੀ ਪਸੰਦ ਜੇ ਘਰ ਆਇਆ ਤਾਂ ਮਾਲਕ ਨੇ ਕਿਹਾ ਆ ਜਾਓ ਘਰੇ ਤੇ ਬਹਿ ਕੇ ਗੱਲਬਾਤ ਕਰਕੇ ਰੇਟ ਹੋਰ ਵੀ ਉੱਪਰ ਨੀਚੇ ਕਰ ਲਾਂਗੇ ਤੇ sale ਕਰ ਦਾਂਗੇ। ਤੇ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਪਾਈ ਸੀਗੀ, ਤੁਸੀਂ ਕਹਿੰਦੇ ਸੀਗੇ ਵੀ ਸਸਤਾ ਜਿਹਾ ਘਰ ਚਾਹੀਦਾ ਸਾਨੂੰ, ਵਧੀਆ ਰੇਟ 'ਚ ਹੋਵੇ।
ਤੇ ਜਮਾਂ ਸਸਤਾ ਘਰ ਆਪਾਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਜਿਹਨੂੰ ਵੀ ਘਰ ਵਧੀਆ ਲੱਗੇ, ਪਸੰਦ ਆਵੇ, ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਬਾਕੀ ਬਾਥਰੂਮ ਏਰੀਆ ਆਪਾਂ ਨੂੰ ਇੱਕ ਪਾਸੇ ਮਿਲ ਜੂਗਾ, ਇੱਕ ਆਪਾਂ ਨੂੰ ਸਬਾਤ ਵੀ ਮਿਲ ਜੂਗੀ ਤੇ ਬਾਕੀ ਵਿਹੜਾ ਤੁਸੀਂ ਦੇਖ ਹੀ ਰਹੇ ਹੋ। ਤੇ ਮਾਲਕ ਦਾ ਮੋਬਾਈਲ ਨੰਬਰ ਮੈਂ ਤੁਹਾਨੂੰ ਕਨਫਰਮ ਕਰਵਾ ਦਿੰਦਾ ਜੀ। ਨੰਬਰ ਜਿਹੜਾ ਹੈਗਾ ਮਾਲਕ ਨੇ ਆਪਦਾ ਦਿੱਤਾ ਹੈ ਉਨਾਸੀ ਸੱਤ ਸੌ ਛੱਤੀ ਛੱਬੀ ਤਿੰਨ ਸੌ ਤਿੰਨ। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ ਜੀ, ਉਨਾਸੀ ਸੱਤ ਸੌ ਛੱਤੀ ਛੱਬੀ ਤਿੰਨ ਸੌ ਤਿੰਨ ਮਾਲਕ ਦਾ ਇਹ ਨੰਬਰ ਹੈ। ਗੱਲ ਤੁਹਾਡੀ ਮਾਲਕ ਨਾਲ ਹੋ ਜੂਗੀ। ਕਿਸੇ ਨੂੰ ਵੀ ਘਰ ਪਸੰਦ ਆਇਆ ਤੇ ਮਾਲਕ ਨਾਲ ਤੁਸੀਂ ਕਰੋ ਗੱਲ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market, ਤੇ ਅਲੱਗ-ਅਲੱਗ ਏਰੀਆ ਚੋਂ ਹਰ ਰੋਜ਼ ਆਪਾਂ ਕੋਠੀ, ਘਰ, ਮਕਾਨ ਡੇਲੀ ਲੈ ਕੇ ਪਹੁੰਚਦੇ ਹਾਂ ਜੀ। ਜੇ ਤੁਸੀਂ ਹਰ ਰੋਜ਼ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ ਚੋਂ ਦੇਖਣਾ ਚਾਹੁੰਦੇ ਹੋ, ਪਹਿਲਾਂ ਤਾਂ ਨੀਚੇ ਕਮੈਂਟ ਪਾਓ ਜੀ ਕਿਹੜੇ ਏਰੀਆ ਚੋਂ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਘਰ ਚਾਹੀਦਾ। ਦੂਜੀ ਗੱਲ, ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਦੱਬ ਦਿਓ। ਨਾਲ ਇੱਕ ਬੈਲ ਆਈਕਨ ਮਿਲੂਗਾ ਤੁਹਾਨੂੰ, ਉਹਨੂੰ ਆਲ ਤੇ ਸੈੱਟ ਕਰਕੇ ਲਾਜ਼ਮੀ ਦੱਬ ਦਿਓ। ਬੈਲ ਆਈਕਨ ਦਾ ਤੇ ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜੂਗਾ ਜੀ। ਤੇ ਜਿੰਨੇ ਤੁਸੀਂ ਪਹੁੰਚੇ ਹੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਤਾਂ ਅੱਗੇ ਸ਼ੇਅਰ ਵੀ ਕਰ ਦਿਓ ਤੇ ਗੱਲਬਾਤ ਕਰ ਲਿਓ ਤੇ ਖਰੀਦ ਸਕਦੇ ਹੋ ਇਹ ਘਰ। ਤੇ ਕਿਸੇ ਨੇ ਐਡ ਜੇ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕੋਈ ਦਲਾਲੀ ਕਿਸੇ ਪਾਸੋਂ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਰੋ ਕਮੈਂਟ। ਤੇ ਅੱਜ ਜਿਹੜੀ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਹੀ ਲੈ ਕੇ ਪਹੁੰਚੇ ਹਾਂ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਦੇਖਦਾ ਮੈਂ ਕਿਹੜੇ ਏਰੀਏ 'ਚੋਂ ਕਿੰਨੇ ਰੇਟ 'ਚ ਤੁਸੀਂ ਮੰਗ ਪਾਉਂਦੇ ਹੋ, ਉਸ ਹਿਸਾਬ ਨਾਲ ਆਪਾਂ ਲੈ ਕੇ ਜਲਦੀ ਪਹੁੰਚਦੇ ਹਾਂ ਤੁਹਾਡੇ ਵਾਸਤੇ ਅਗਲੀ ਵੀਡੀਓ 'ਚ।